ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਤੁਹਾਨੂੰ ਇੱਕ ਆ ਤੋਕੜ ਗੱਭਣ ਗਾਂ ਚੈੱਕ ਪਾਸ ਤੁਹਾਨੂੰ ਦਿਖਾਵਾਂਗੇ, ਚੰਗੇ ਰਿਕਾਰਡ ਵਾਲੀ, ਚੰਗੇ ਕੱਦ ਕਾਠ ਵਾਲੀ, ਤੇ ਇੱਕ ਆ ਤਾਜੀ ਸੂਈ ਮੱਝ ਤੁਹਾਨੂੰ ਹੌਲੇ ਭਾਅ ਤੁਹਾਨੂੰ ਦਿਖਾਉਣੀ ਆ। ਆਹ ਬੱਚਾ ਜਿਹੜਾ ਇਹਦਾ ਤਾਜ਼ਾ ਹੀ ਬੱਚਾ ਜਿਹੜਾ ਬਿਲਕੁਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ।
ਹਾਂਜੀ, ਮਾਲ ਤੇ ਭਾਜੀ ਮਿੰਟੋ ਮਿੰਟੀ ਵਿਕ ਗਿਆ ਉਦੋਂ ਦੇ।
ਵੇਖ ਗਿਆ ਉਹਦੇ ਨਾਲ ਮਾਲ ਫਿਰ? ਠੀਕ ਹੈ।
ਹਾਂਜੀ, ਪਤਾ ਗੱਲ ਭਾਜੀ, ਰੇਟ ਵੀ ਤੁਹਾਨੂੰ ਪਤਾ ਆਪਣੇ ਜਾਇਜ਼ ਹੁੰਦੇ ਆ ਤੇ ਮਾਲ ਵੀ ਸਾਡਾ ਸਾਫ਼ ਹੁੰਦਾ ਹੈ।
ਹਾਂਜੀ ਹਾਂਜੀ।
ਕਈ ਵੀਰ ਡਰਦੇ ਆ ਵੀ ਪਤਾ ਨਹੀਂ ਕਿਹੜੀ ਗੱਲੋਂ ਮਤਲਬ ਸੁੱਟੀ ਜਾਂਦੇ ਇਸ ਤਰ੍ਹਾਂ ਹੀ।
ਠੀਕ ਹੈ।
ਅਸੀਂ ਹਜ਼ਾਰ ਪੰਦਰਾਂ ਸੌ ਨਫੇ ਵਾਲੇ ਆ, ਵੱਧ ਨਹੀਂ ਹੈਗੇ।
ਹਾਂਜੀ ਹਾਂ। ਠੀਕ ਹੈ, ਕਿ ਪਿੱਛੋਂ ਵੀ ਹਿਸਾਬ ਨਾਲ ਲੈਣੀ ਤੇ ਗਾਂਹ ਵੀ ਹਿਸਾਬ ਨਾਲ ਦੇ ਦੇਣੀ।
ਹਾਂਜੀ, ਤੇ ਪਿੱਛੋਂ ਭਾਜੀ ਵਾਅਦਾ ਕਰਕੇ ਲਿਆਉਣਾ ਵੀ ਇੰਨਾ ਹੀ ਲੈਣਾ ਨਫਾ, ਵੱਧ ਨਹੀਂ ਲੈਣਾ।
ਠੀਕ ਹੈ, ਵਾਅਦਾ ਨਹੀਂ ਤੋੜਨਾ ਕਿ।
ਹਾਂਜੀ, ਹਾਂ, ਵਾਅਦਾ ਨਹੀਂ ਤੋੜਨਾ। ਕਿਤੇ ਹੀ ਆ ਭਾਜੀ, ਚਲੋ ਕਿਤੇ ਟੁੱਟ ਗਿਆ ਤਾਂ ਹੋਇਆ ਵਾ, ਚਲੋ ਕੋਈ ਗੱਲ ਨਹੀਂ ਬਾਕੀ।
ਠੀਕ ਹੈ, ਤੇ ਚਲੋ ਨਾਮ ਦੱਸ ਦਿਓ ਇੱਕ।
ਹਾਂਜੀ, ਨਾ ਭਾਜੀ ਡਿਪਟੀ ਏ, ਪਿੰਡ ਚੱਕ ਮਸ਼ੀਕਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ।
ਇਕਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੱਚੀ।
ਠੀਕ ਹੈ ਜੀ।
ਹਾਂਜੀ,
ਤੇ ਸ਼ੁਰੂਆਤ ਤੋਕੜ ਗੱਭਣ ਗਾਂ ਤੋਂ ਕਰ ਲਈਏ।
ਤੋਕੜ ਗੱਭਣ ਵੇਖੋ ਕੱਦ ਦਾ।
ਕੱਦ ਕਾਠ ਤੇ ਚੰਗਾ ਉੱਚਾ ਵਾ।
ਇੱਥੇ ਭਾਜੀ ਕੋਈ ਆਊ ਤੇ ਪਸੰਦ ਆਊਗਾ, ਕੰਧ ਜਿਹੜੀ ਗਾਂ ਕੋਈ ਨਹੀਂ।
ਠੀਕ ਹੈ, ਚੰਗੇ ਰਿਕਾਰਡ।
ਮੈਂ ਭਾਈ ਨਿਗਾਹ ਜਿਹਾ ਲਾਗੇ ਦਿਖਦਾ ਹੀ ਨਹੀਂ ਤੇ।
ਹਾਂ, ਦੇਖ ਸਕਦੇ ਵਿੱਕੀ ਭਾਈ ਦੇ ਵੀ ਬਰਾਬਰ ਹੀ ਆਉਂਦੀ ਆ।
ਚਵਾ ਬੜਾ ਫਿਰ ਭਾਜੀ, ਚਵਾ ਬੜਾ ਬੈਠਦਾ।
ਠੀਕ ਹਾਂ। ਤੇ ਆ ਬਾਕੀ ਹਵਾਨੇ ਤੇ ਨਾੜਾਂ ਵੀ ਚੰਗੀਆਂ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ ਜਿਹੜੀ ਇਹਦੀ।
ਇਹ ਭਾਜੀ ਛੇ ਮਹੀਨੇ ਦੇ ਚੈੱਕ ਪਾਸ ਜੇ,
ਹਾਂ, ਦੇਖ ਸਕਦੇ ਚੰਗੇ ਰਿਕਾਰਡ ਵਾਲੀ ਆ, ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਵਾ। ਕਿੰਨੇ ਚਿਰ ਦੀ ਚੈੱਕ ਪਾਸ ਆ?
ਛੇ ਮਹੀਨੇ ਚੈੱਕ ਪਾਸ ਜੇ, ਤੇ ਦੁੱਧ ਨੌ ਕਿਲੋ ਕੋਈ ਲਾਵੇ ਪੱਕਾ ਭਾਜੀ।
ਅੱਛਾ, ਤੇ ਹੈਗਾ ਪੱਕਾ ਦੁੱਧ?
ਵਿਖਾਵੇ ਵਾਲਾ ਮਾਸਾ ਵਾਧੀ ਆ, ਚਵਾ ਬੜਾ, ਬਾਲਟੀ ਭਰਨੇ ਫਲਾ ਬੜਾ ਦੁੱਧ ਆ, ਪਰ ਨੌ ਕਿਲੋ ਦੁੱਧ ਪੱਕਾ ਹੋਊਗਾ।
ਠੀਕ ਆ। ਤੇ ਇਹਨੇ ਸੱਜਣ ਨੇ ਕਿੰਨਾ ਚੋਇਆ ਦੁੱਧ?
ਸੱਜਰ ਨੇ ਭਾਜੀ ਉਹ ਆਂਦੇ ਆ ਵੀ ਬਹੁਤਾ ਐਵੇਂ ਕਹਿ ਦਈਏ ਤੀਹ ਬੱਤੀ, ਉਹ ਆਂਦੇ ਵੀ ਅਸੀਂ ਦੁੱਧ ਚੋਇਆ ਥੱਲੇ ਛੱਬੀ ਸਤਾਈ ਕਿਲੋ, ਛੱਬੀ ਸਤਾਈ ਕਿਲੋ।
ਅੱਛਾ।
ਭਾਜੀ ਪਤਾ ਗੱਲ ਆ, ਐਡੀ ਸੇਵਾ ਵਾਲੇ ਮੰਨ ਲਓ ਐਡੀ ਸੇਵਾ ਨਹੀਂ ਉਹਨਾਂ ਕੀਤੀ ਗਾਂ ਦੀ।
ਹਾਂਜੀ ਹਾਂਜੀ।
ਹਾਂ, ਪਿੱਛੋਂ ਮਤਲਬ ਜਦੋਂ ਲਿਆਏ ਨਾ ਉਦੋਂ ਦੁੱਧ ਇੰਨਾ ਦਿੰਦੀ ਰਹੀ ਆ, ਮੁੜ ਕਹਿੰਦੇ ਵੀ ਸਾਡੇ ਕੋਲ ਮਤਲਬ ਸੇਵਾ ਨਹੀਂ ਏਡੀ ਗਾਂ ਦੀ ਹੋਈ।
ਠੀਕ ਹੈ।
ਪਰ ਕਰੇ ਮੇਰਾ ਵੀਰ ਕੋਈ ਸਾਂਭ ਵਾਲਾ, ਠੀਕ ਆ ਗੱਲ।
ਸਾਂਭ ਵਾਲਾ ਖੜੇ ਤੇ ਦੁੱਧ ਤੇ ਜਿਹੜਾ ਵਾ ਜਿਹੜੇ ਹਿਸਾਬ ਨਾਲ ਵਾ ਦੁੱਧ ਤੇ ਚੰਗਾ ਕੱਢੂਗੀ, ਵੱਧ ਕੱਢੂਗੀ ਜਿਹੜੇ ਹਿਸਾਬ ਨਾਲ।
ਹਾਂ, ਬਾਕੀ ਭਾਜੀ ਪਾਈ ਜੋ ਮਰਜ਼ੀ ਜਾਓ ਖਾਈ ਜਾਂਦੀ ਜੀ। ਉਧਰ ਆਪਾਂ ਮੱਝ ਪਾਈ, ਉਹ ਫੀਡ ਨਹੀਂ ਖਾਂਦੀ, ਆਪਾਂ ਦੱਸਿਆ ਫੀਡ ਨਹੀਂ ਖਾਂਦੀ, ਜੋ ਮਰਜ਼ੀ ਪਾ ਦੋ ਗਾਂ ਨੂੰ ਖਾਈ
ਠੀਕ ਹੈ। ਹਾਂਜੀ।
ਚਾਲੂ ਬਾਕੀ ਭਾਜੀ ਗਾਂ।
ਜਾਂਦੀ, ਪਾਇਆ ਕਿਸੇ ਨੇ ਕੱਖ ਨਹੀਂ ਜੀ।
ਬਾਕੀ ਇਹ ਆ ਵੀ ਆਹ ਦੇਖ ਸਕਦੇ ਆ, ਗੱਡੀ 'ਚ ਵੀ ਪਿੱਛੋਂ ਲੱਗਦੀ ਆਈ ਆ
ਹਾਂ ਹਾਂ, ਲੱਗਦੀ ਆਈ ਭਾਜੀ।
ਇੱਧਰ ਵੇਖੋ ਭਾਈ, ਇੱਧਰ ਮਾਰੋ ਕੈਮਰਾ,
ਕਿ ਪੂਰੀ ਜਿਹੜੀ ਆ ਮਹਾਂ ਪੂਰੀ ਆਈ ਗੱਡੀ 'ਚ ਵੀ ਇਹ ਵੀ।
ਆਹ
ਪੂਰੀ ਮੋਢੇ ਤੇ ਆਉਂਦੀ ਜੇ।
ਠੀਕ ਹੈ ਜੀ।
ਉਹ ਆਂਦਾ ਚੰਗੀ ਸਾਂਭਦੀ ਹੈ, ਤੀਹ ਕਿਲੋ ਦੇ ਵਿੱਚ ਚੱਲ ਜਾਂਦੀ ਹੈ।
ਠੀਕ ਹੈ ਜੀ।
ਹਾਂਜੀ, ਬਾਕੀ ਗਾਂ ਤਾਂ ਕਿਤੇ ਛੋਟੀ ਹੈ।
ਸਾਂਭੀ ਘੱਟ ਆ ਕਿਸੇ ਨੇ।
ਵੇਖ ਲਓ ਭਾਜੀ ਇੱਧਰ
ਅੱਜ ਲੈ ਆਓ।
ਭਾਜੀ ਡੰਗਰ ਨਹੀਂ ਬੁੱਢਾ ਹੁੰਦਾ, ਸੇਵਾ ਬੁੱਢੀ ਹੋ ਜਾਂਦੀ ਆ। ਮਗਰ ਭਾਜੀ ਪਤਾ ਗੱਲ ਆ, ਸੇਵਾ ਹੋਵੇ ਨਾ ਤੇ ਡੰਗਰ ਨਹੀਂ ਜਾਂਦਾ ਕਿਤੇ।
ਹਾਂਜੀ ਹਾਂਜੀ ਹਾਂਜੀ। ਬਾਕੀ ਇਹ ਆ ਵੀ ਕੋਈ ਲੈ ਜਾਊਗਾ ਸਾਂਭ ਲਾ ਤੇ ਨਾਲੇ ਸੂਣ ਤੱਕ ਰਾਜੀ ਵੀ ਹੋ ਜਾਊਗੀ।
ਭਾਜੀ ਸਵੇਰੇ ਸਵੇਰੇ ਦਾ ਟਾਈਮ, ਗਾਈ ਇਹਦੇ ਭੁੱਖੀ ਜੇ।
ਅਜੇ ਤੇ ਸਵੇਰੇ ਸਵੇਰ ਦੇ ਤੇ।
ਕਈ ਇੱਕ ਮੁੜ ਕੇ ਵੀਰਾਂ ਦੇ ਬਹੁਤੀ ਲਿੱਸੀ ਆ ਗਾਈ, ਜੋ ਪਾ ਦੇ ਸੋਈ ਖਾਈ ਜਾਂਦੀ ਜੇ।
ਹਾਂਜੀ। ਬਾਕੀ ਅਜੇ ਤੂੜੀ ਤਾੜੀ ਨੀਰੀ ਗਾੜੀ ਪਈ ਹੈ, ਕੋਈ ਪੱਠੇ ਪੁੱਠੇ ਹਰਿਆ ਹੁਰਿਆ ਕੁਝ ਨਹੀਂ।
ਹਾਂ, ਖਾਈ ਜਾਂਦੀ ਭਾਜੀ, ਖਾਈ ਜਾਂਦੀ ਆ।
ਠੀਕ ਜੀ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਭਾਜੀ ਇਹਦਾ ਕਰਾਉਣ ਨੂੰ ਭਾਵੇਂ ਛਿਆਲੀ ਸੰਤਾਲੀ ਕਰੀਏ, ਚਾਲੀ ਹਜ਼ਾਰ ਦੀ ਗਾਂ ਦੇ ਦਈਏ, ਦੇ ਦਈਏ ਅੱਸੀ ਹਜ਼ਾਰ ਦੀ, ਪਚਾਸੀ ਦੀ ਗਾਂ ਹੈਗੀ ਜੀ।
ਹਾਂਜੀ, ਚਾਲੀ ਹਜ਼ਾਰ ਦੀ। ਚਲੋ ਵਿੱਚੋਂ ਕਰੀਏ ਕਮਾਨ ਤਨ ਚਾਲੀ ਦੀ ਨਾ ਦਈਏ।
ਮਾਂ ਤਾਂ ਵਿੱਕੀ ਕੋ ਕਰਾ ਲਓ ਫਿਰ, ਇਹ ਤਾਂ ਚਾਲੀ ਦੀ ਵੇਚਣੀ ਆ।
ਵਿਕ ਕਰੋ ਵਿੱਕੀ ਭਾਜੀ, ਤੁਸੀਂ ਤਾਂ ਚਾਲੀ ਦੇ ਬ੍ਰੇਕ ਮਾਰ ਗਏ ਜੀ ਅੱਜ।
ਖਿਲਾਰ ਦਿਓ ਭਾਈ ਪੈਂਤੀ ਹਜ਼ਾਰ ਫਿਰ।
ਨਹੀਂ, ਵਿੱਚੋਂ ਕਰ ਦਈਏ ਮਾਨਤਾਨ ਹੋਰ।
ਪੈਂਤੀ ਦਾ ਭਾਜੀ ਧੱਕਾ ਹੋਣਾ, ਚਲੋ ਕੋਈ ਗੱਲ ਨਹੀਂ, ਇਹਨੇ ਕਹਿ ਤਾਂ ਦੇ ਦਾਂਗੇ ਹੁਣ,
ਪੈਂਤੀ ਦੀ ਦਈਏ ਭਾਈ, ਤੇ ਕਰਨੀ ਤੁਸੀਂ ਛੋਟ ਕਰ ਦੋ ਤੁਸੀਂ, ਤੁਹਾਡੇ ਨਹੀਂ ਹੱਕ ਮੋੜਨੀ ਭਾਈ।
ਪੈਂਤੀ ਚੋਂ ਛੋਟ ਕਰ ਦਈਏ ਹਜ਼ਾਰ ਕੁ, ਹਜ਼ਾਰ ਕਰ ਦਈਏ।
ਕੋਈ ਗੱਲ ਨਹੀਂ, ਹੋਰ ਹਜ਼ਾਰ ਕਰ ਦਾਂਗੇ। ਬੱਤੀ ਦੀ ਭਾਜੀ ਜੇ ਚੰਗੀ ਲੱਗਦੀ ਫੋਨ ਲਾ ਲੇ।
ਅੱਛਾ ਅੱਛਾ, ਬੱਤੀ ਹਜ਼ਾਰ ਦੀ।
ਬੱਤੀ ਹਜ਼ਾਰ ਦੀ ਕੋਈ ਫੋਨ, ਪਤਾ ਗੱਲ ਕਈ ਵੀਰ ਸੰਗਦੇ, ਫੋਨ ਲਾਇਆ ਕਰਨ ਜ਼ਰੂਰ।
ਅੱਛਾ
ਅਸੀਂ ਇਹਨਾਂ ਉਹਨਾਂ ਚੋਂ ਨਹੀਂ ਹੈਗੇ, ਫੋਨ ਨਾ ਕੋਈ ਲਾ ਦੇ, ਫੋਨ ਲਾ ਦੇ, ਪਤਾ ਨਹੀਂ।
ਅੱਛਾ, ਠੀਕ ਹੈ ਜੀ,
ਹਾਂ, ਬਾਕੀ ਬੱਤੀ ਹਜ਼ਾਰ ਚੋਂ ਕਰ ਦਾਂਗੇ ਮਾਨਤਾਨ, ਠੀਕ ਆ। ਹਾਂ, ਠੰਡੀ ਢੇਰੀ ਆ, ਪੱਕਾ ਭਾਜੀ, ਪੱਕਾ ਆ ਗਏ।
ਠੀਕ ਹੈ ਜੀ। ਤੇ ਨੌ ਕਿੱਲੋ ਦੁੱਧ ਹੁਣ ਹੈਗਾ ਵਾ। ਠੀਕ ਆ।
ਹਾਂ,
ਤੇ ਹੁਣ ਇੱਕ ਆਹ ਮੱਝ ਸੂਈ ਸਵਾਈ ਆ, ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਭਾਜੀ ਛੇ ਤੋਂ ਛੇ ਸੱਤ ਦਿਨਾਂ ਚ ਹੋ ਗਏ ਜੀ।
ਤੇ ਚਵਾ ਚੂ ਓਕੇ ਪੂਰਾ?
ਓਕੇ, ਜਵਾਬ ਖਾ ਦਈਏ ਮਾੜਾ ਜਿਹਾ।
ਦਿਖਾਈ ਦਿਓ ਫਿਰ। ਮਗਰ ਕੀ ਹੈ ਜੀ ਇਹਦੇ?
ਇਹ ਕੱਟਾ ਜੀ।
ਇਹਦੇ ਮਗਰ ਕੱਟਾ ਹੈ ਜਿਹੜਾ।
ਭਾਜੀ ਕੋਈ ਵੇਖ ਲਓ, ਮੱਝ ਨੇ ਪਸਮਾ ਪਸੂਮ ਨਹੀਂ ਲਾਇਆ ਜੀ।
ਹਾਂਜੀ।
ਆ ਵੇਖਿਓ ਹੁਣ
ਤੇ ਕਿੰਨਾ ਜਿਹਾ ਤਰ੍ਹਾਂ ਇਹਦੇ ਕੋਲ ਦੁੱਧ ਤਿਆਰ?
ਦੁੱਧ ਭਾਜੀ ਇਹਦੇ ਕੋ ਵੀ ਦਸਾਂ ਕਿਲੋਆਂ ਦਾ ਮਸਾ ਅੰਦਰ ਬਾਹਰ ਹੀ, ਭਾਵੇਂ ਦੁੱਧ ਲਾ ਲੇ ਭਾਵੇਂ ਬੌਲਾ ਲਾ ਲੇ।
ਅੱਛਾ,
ਹਾਂ, ਨੌ ਕਿਲੋ ਦੇ ਲਾਗੇ ਬੰਨੇ ਇਹਦੇ ਕੋ ਵੀ ਹੈਗਾ ਪੱਕਾ, ਜਿਹੜਾ ਲੀਟਰ ਨਾਲ ਮਿਲ ਲੈਣਾਗੇ ਦੁੱਧ।
ਕਿੰਨਾ ਕੁ ਦੁੱਧ ਚਵਾਈ ਜਾਊਗੀ? ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਭਾਜੀ ਇਹ ਨਾ ਜੇ ਕੋਈ ਚੰਗੀ ਸਾਂਭ ਦੂ ਨਾ, ਹਰਿਆ ਵਾਧੂ ਪਾਉਂਦੇ ਰਹੇ, ਘਾਹ ਘੂ ਪਾਉਂਦਾ ਰਿਹਾ ਜੇ ਬੁੱਢਾ, ਵੰਡ ਨਹੀਂ ਉਹਨੇ ਪਾਇਆ।
ਹਾਂਜੀ। ਅੱਛਾ, ਠੀਕ ਹੈ,
ਵੰਡ ਤਾਂ ਪਿਛਲੇ ਸੂਏ ਤੱਕ ਨਹੀਂ ਪਾਇਆ, ਬੁੱਢਾ ਡੰਡੇ ਨਾਲ ਤੁਰਦਾ ਸੀ।
ਠੀਕ ਹੈ, ਠੀਕ ਹੈ,
ਬੁੱਢੀ ਬੁੱਢਾ ਬੜਾ ਚੰਗਾ ਸੀ ਭਾਜੀ ਉਹ, ਉਹਦੇ ਵੰਡ ਨਹੀਂ ਸੀ ਪਾਇਆ। ਤੇ ਵੰਡ ਕੋਈ ਪਾਊਗਾ ਤੇ ਦੁੱਧ ਮੇਰੇ ਹਿਸਾਬ ਨਾਲ ਗਿਆਰਾਂ ਬਾਰਾਂ ਕਿਲੋ ਮਹੀਂ ਚ ਵਾਜੂਗੀ।
ਠੀਕ ਹੈ, ਠੀਕ ਹੈ ਜੀ।
ਚਵਾ ਬੜਾ, ਮੈਂ ਤਾਂ ਹੁਣੇ ਵਿਖਾ ਦੇਣਾ।
ਬਾਰਾਂ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਆਹ ਦੇਖ ਸਕਦੇ ਪਸਮਾ ਕੇ ਥਣ ਜਿਹੜਾ।
ਭਾਜੀ ਕਈ ਵੀਰ ਕਹਿਣਗੇ ਏਡੇ ਥਣ ਘਰੂੜ ਆ, ਇੱਧਰ ਰੱਖੋ,
ਹਾਂਜੀ, ਆਹ ਦੇਖ ਸਕਦੇ ਪੋਲੀ ਚਵਾਈ ਆ ਪੂਰੀ।
ਬਹੁਤੀ ਪੋਲੀ ਆ ਤੇ ਨਹੀਂ।
ਠੀਕ ਹੈ,
ਹਾਂਜੀ, ਇੱਧਰ ਦੇਖੋ
ਠੀਕ ਹੈ ਜੀ, ਪੂਰੀ ਸਾਫ ਚਵਾਈ ਹੈ।
ਮੰਨਾ ਭਾਜੀ, ਇੱਧਰ ਦੇਖੋ, ਐ ਆ ਕਿੰਨੀ ਕੁ ਕਿਤੇ ਨੱਪਣ ਡਿਆ ਆਪਾਂ, ਵੇਖੋ ਬਹੁਤੀ ਵਧੀਆ ਚੋਣ ਆ ਮੈਂ।
ਚਲੋ ਖੋਲੋ ਫਿਰ ਤੋਰ ਦਈਏ।
ਇਹ ਓਏ
ਬਾਕੀ
ਭਾਜੀ ਹੱਸ ਹੱਸਦੀ ਵੀ ਜੇ, ਵੇਖ ਲਓ।
ਬੇਲ ਚੰਗੀ ਹੈ, ਮੂੰਹ ਮੱਥੇ ਦੀ ਚੰਗੀ ਆ, ਉਸ ਤਰ੍ਹਾਂ ਫੱਬਦੀ ਆ ਜਿਹੜੀ।
ਬਾਕੀ ਥੱਲਿਆਂ ਵੀ ਚੰਗੀ ਤਿਆਰ ਹੋਈ ਆ। ਬਾਕੀ ਖੜੇ ਕੋਈ ਸਾਂਭ ਵਾਲਾ, ਦੁੱਧ ਚੰਗਾ ਕੱਢੀ ਜਾਊਗੀ।
ਜਿਹੜਾ ਵੀਰ ਭਾਜੀ ਦੁੱਧ ਅੱਠ ਕਿਲੋ ਗਿਣੇ ਨਾ, ਉਹ ਨਾ ਮੈਨੂੰ ਫੋਨ ਲਾਵੇ।
ਹਾਂਜੀ, ਠੀਕ ਆ।
ਨੌਂ ਕਿਲੋ ਦੁੱਧ ਜੇ ਮੈਂ ਥੱਲੇ।
ਠੀਕ ਆ।
ਹਾਂ, ਇਸ ਤਰ੍ਹਾਂ ਠੰਡੀ ਤੇਰੀ।
ਠੀਕ ਆ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਭਾਜੀ ਇਹਦਾ ਕਰ ਲਈਏ, ਆਹ ਮਾੜਾ ਜਿਹਾ ਵਿਖਾ ਦਿਓ, ਉਤਰਾ ਹੀ ਦੰਦ ਜੇ ਵਿਖਾਉਂਦੀ ਜੇ ਬਾਹਰ।
ਆ ਦੇ ਸਕਦੇ।
ਕੋਈ ਹਿਲਦਾ ਹੁਲਦਾ ਨਹੀਂ ਬਾਕੀ।
ਠੀਕ ਆ।
ਹੱਸਣ ਡਈ ਭਾਜੀ,
ਠੀਕ ਹੈ।
ਖੁਸ਼ ਰਹਿੰਦੀ ਜੇ।
ਖੁਸ਼ ਰਹਿੰਦੀ ਆ। ਕਿੰਨਾ ਕਰੀਏ ਮੁੱਲ ਵੀ ਕੀ ਦੱਸ ਓਏ।
ਮੁੱਲ ਭਾਈ ਸੱਤਰ ਹਜ਼ਾਰ ਕਰ ਦਈਏ।
ਨਹੀਂ, ਸੱਤਰ ਹਜ਼ਾਰ ਤੇ ਜ਼ਿਆਦਾ ਜੇ।
ਹਾਂਜੀ,
ਭਾਜੀ ਜਿੰਨੇ ਮੈਂ ਗੋਣਿਆ ਸੱਤਰ ਦੀ ਮਹੀਂ ਆ, ਕਿਉਂਕਿ ਪਤਲਾ ਜਿਹਾ ਚਮੜੀ ਪਤਲੀ ਆ, ਜਿਹੜਾ ਮਰਜੀ ਚੋਲੇ ਠੀਕ ਠੰਡੀ ਆ।
ਠੀਕ ਆ। ਹਾਂਜੀ ਹਾਂਜੀ। ਜੇ ਅੱਜ ਹੀ ਗੱਲ ਕਰੀਏ।
ਜੈ ਜੀ ਭਾਜੀ ਮੁੱਲ ਕਰਾਉਣ ਨੂੰ ਭਾਵੇਂ ਪੈਂਹਠ ਛਿਆਹਠ ਕਰਾ ਲਓ, ਸੱਠ ਦੀ ਮਹੀਂ ਦੇਣੀ ਏ, ਸੱਠ ਹਜ਼ਾਰ ਦੀ।
ਹਾਂਜੀ, ਸੱਠ ਹਜ਼ਾਰ ਦੀ। ਕਰਨਾ ਵੀ ਕਿ ਭਾਜੀ ਮਾਨਤਾਨ ਕੋਈ
ਛੱਡ ਦਾਂਗੇ ਇੱਕ ਹਜ਼ਾਰ ਭਾਈ।
ਹਜ਼ਾਰ ਹੋਰ ਛੱਡ ਦਈਏ ਫਿਰ,
ਜਾਓ ਭਾਜੀ ਦੇਤੀ, ਕੋਈ ਗੱਲ
ਠੀਕ ਹੈ ਭਾਈ, ਠੀਕ
ਅਠਵੰਜਾ ਹਜ਼ਾਰ ਦੀ।
ਉਣੰਜਾ ਹਜ਼ਾਰ ਦੀ ਕੋਈ ਗੱਲ ਨਹੀਂ, ਮਹੀਂ ਦੇ ਦਾਂਗੇ।
ਭਾਈ।
ਠੀਕ ਹੈ ਜੀ।
ਹਾਂਜੀ, ਬਾਕੀ ਇੱਕ ਬੌਲਾ ਵਾਲੇ ਦੁੱਧ ਵਾਲੇ ਨੌਂ ਕਿਲੋ ਹੋਊਗਾ ਕੰਡੇ ਵਾਲਾ।
ਤੇ ਠੀਕ ਹੈ ਜੀ,
ਹਾਂਜੀ, ਮੱਝ ਮਾਰ ਮਾਰ ਛਾਲਾਂ ਵਧੂਗੀ, ਦੋ ਦਿਨ ਖਾਲ ਪਾ ਦੇ ਮੱਝ ਨੂੰ ਥੋੜਾ।
ਕੋਈ ਸਾਂਭ ਅਲੱਗ ਲੈ ਜੇ ਹਨਾ।
ਲੈ ਜੇ ਲੈ ਜੇ ਲੈ।
ਤੇ ਬਾਕੀ ਤਾਜੀ ਸੂਈ ਆ।
ਹੂੰ।
ਬਾਕੀ ਕੋਈ ਵੀਰ ਇੱਥੋਂ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖਰੀਦੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।